ਲੋ ਜੀ, ਅੱਜ ਆਪਾਂ ਤੁਹਾਨੂੰ ਕੇਸਕੀ ਬਣਾਉਣੀ ਦੱਸਦੇ ਹਾਂ। ਆਪਣੇ ਕੋਲੇ ਪਿਆ ਸੀ ਜੀ ਛੋਟਾ ਜਿਹਾ ਬਲੈਕ ਕੱਪੜਾ, ਦੇਖੋ, ਤੇ ਉਸ ਤੋਂ ਬਾਅਦ ਆਪਾਂ ਨੌਂ ਇੰਚ ਇਹਦੀ ਲੰਬਾਈ ਲੈਤੀ ਤੇ ਸਾਢੇ ਛੇ ਇੰਚ ਆਪਾਂ ਇਹਦੀ ਚੌੜਾਈ ਲਵਾਂਗੇ। ਇਹ ਨਾ ਫਿਰ ਖੁੱਲ੍ਹੀ ਡੁੱਲੀ ਆਪਣਾ ਦੇਖੋ ਜੂੜਾ ਪਿੱਛੋਂ ਕਵਰ ਹੋ ਜਾਂਦਾ ਹੈਗਾ ਤੇ ਚੰਗੀ ਤਰ੍ਹਾਂ ਖੁੱਲ੍ਹੀ ਡੁੱਲੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਜੀ, ਉਸ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਦੋ ਇੰਚ ਆਪਾਂ ਸਾਈਡ ਤੋਂ ਲੈਣਾ ਜੀ, ਡਬਲ ਕੱਪੜਾ ਹੈਗਾ, ਦੇਖੋ ਫੋਲਡ ਕੀਤਾ ਹੋਇਆ। ਦੋ ਇੰਚ ਲੈ ਕੇ ਪੰਜ ਇੰਚ ਉੱਪਰ ਤੱਕ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ। ਉਸ ਤੋਂ ਬਾਅਦ ਉੱਪਰਲੀ ਸਾਈਡ ਤੋਂ ਥੋੜ੍ਹੀ ਜਿਹੀ ਨਾ ਗੋਲਾਈ ਦੇਵਾਂਗੇ ਇੱਕ ਇੰਚ ਦੀ ਖੂੰਜੇ ਤੋਂ ਲੈ ਕੇ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਦਾਂਗੇ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਜਿਹੜੀ ਇਹਦੀ ਸਾਈਡ ਤੇ ਪੱਟੀ ਲੈਣੀ ਹੈ, ਆਪਾਂ ਲਵਾਂਗੇ ਉਹ ਵਾਲੀ ਪੱਟੀ। ਉਹ ਪੱਟੀ ਵੀ ਆਪਾਂ ਡਬਲ ਲੈਣੀ ਹੈ ਤੇ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਕਿਵੇਂ ਲੈਣੀ ਹੈ। ਦੇਖੋ, ਜਿਹੜਾ ਇਹ ਚੌੜਾ ਕੱਪੜਾ ਰਹਿ ਗਿਆ ਨੀਚੇ, ਇੱਥੇ ਆਪਾਂ ਦੋ ਕੁ ਵਲ ਪਾ ਕੇ ਨੀਚੇ ਨਾ ਪੱਟੀ ਲਾ ਦਾਂਗੇ ਛੋਟੀ ਜਿਹੀ, ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਆਪਾਂ ਇਹਨੂੰ ਦੱਬ ਦਾਂਗੇ। ਜਿਹੜੀ ਉੱਪਰਲੀ ਪੱਟੀ ਲੈਣੀ ਹੈ, ਉਹ ਆਪਾਂ ਇਸ ਹਿਸਾਬ ਨਾਲ ਲੈਣੀ ਹੈ ਜੀ, ਇੰਨੀ ਮਿਣ ਕੇ ਗੋਲਾਈ ਦੇ ਨਾਲ ਮਿਣ ਲੈਣਾ। ਇਹ ਆਪਣੇ ਕੋਲੇ ਬਾਈ ਇੰਚ ਆ ਗਈ ਗੋਲਾਈ ਇਹਦੀ। ਉਸ ਤੋਂ ਬਾਅਦ ਪੰਜ ਇੰਚ ਪੱਟੀ ਚੌੜੀ, ਡਬਲ ਕੱਪੜਾ, ਤੇ ਆਪਾਂ ਇਸ ਤਰ੍ਹਾਂ ਹੀ ਪੱਟੀ ਲੈਣੀ ਹੈ। ਦੇਖੋ, ਬਾਈ ਇੰਚ ਆਪਾਂ ਇੱਕ ਲੈਣੀ ਹੈ ਤੇ ਸੋਲਾਂ ਇੰਚ ਆਪਾਂ ਇੱਕ ਲਵਾਂਗੇ। ਅੱਠ ਅੱਠ ਇੰਚ ਦੀਆਂ ਦੋਨੇ ਸਾਈਡ ਤੇ ਆਪਣੇ ਪੱਟੀਆਂ ਜਿਹੜੀਆਂ ਬੰਨ੍ਹਣ ਵਾਸਤੇ ਆਪਾਂ ਉਹ ਹੀ ਲਵਾਂਗੇ। ਦੇਖੋ, ਬਾਈ ਤੇ ਸੋਲਾਂ ਆਪਣੇ ਕੋਲੇ ਅਠੱਤੀ ਇੰਚ ਕੱਪੜਾ ਆ ਗਿਆ। ਦੋ ਪੱਟੀਆਂ ਦੇ ਵਿੱਚ ਮੈਂ ਲੈਤੀਆਂ ਨੇ, ਦੋਨਾਂ ਵਿੱਚ ਜੋੜ ਪਾ ਦਾਂਗੇ। ਜੋੜ ਪਾ ਕੇ ਦੇਖੋ ਜੀ, ਆਪਾਂ ਅਠੱਤੀ ਇੰਚ ਇਹਦੀ ਇਸ ਤਰ੍ਹਾਂ ਨਾ ਲੰਬਾਈ ਵਧਾ ਦਾਂਗੇ। ਲੰਬਾਈ ਵਧਾ ਕੇ ਜੋੜ ਪਾਤਾ। ਜੋੜ ਪਾ ਕੇ ਦੇਖੋ, ਉਸ ਤੋਂ ਬਾਅਦ ਆਪਾਂ ਇਹ ਪੱਟੀ ਐਂ ਕਰਨੀ ਹੈ ਜੀ, ਇਹਨੂੰ ਜਿਹੜੀ ਥੋੜ੍ਹੀ ਜਿਹੀ ਨਾ ਸ਼ੇਪ ਦੇਵਾਂਗੇ। ਇਹ ਪੱਟੀ ਨੂੰ ਆਪਾਂ ਡਬਲ ਫੋਲਡ ਕਰ ਦਾਂਗੇ ਜੋੜ ਪਾਉਣ ਤੋਂ ਬਾਅਦ। ਡਬਲ ਫੋਲਡ ਕਰਨ ਤੋਂ ਬਾਅਦ ਦੇਖੋ, ਬਾਈ ਇੰਚ ਤੇ ਆਪਾਂ ਨਿਸ਼ਾਨ ਲਾ ਦਾਂਗੇ। ਆਪਾਂ ਲਾ ਦਾਂਗੇ ਜੀ ਗਿਆਰਾਂ ਇੰਚ ਤੇ ਨਿਸ਼ਾਨ, ਕਿਉਂਕਿ ਡਬਲ ਪੱਟੀ ਹੈ ਆਪਣੇ ਕੋਲੇ। ਗਿਆਰਾਂ ਇੰਚ ਤੇ ਨਿਸ਼ਾਨ ਲਾ ਕੇ ਜਿਹੜੀ ਆਪਣੇ ਕੋਲੇ ਵਧਵੀਂ ਪੱਟੀ ਬਚ ਗਈ ਤਣੀਆਂ ਬੰਨ੍ਹਣ ਵਾਸਤੇ, ਉਹ ਦੇਖੋ ਆਪਾਂ ਇੰਨੀਆਂ ਚੌੜੀਆਂ ਤਣੀਆਂ ਨਹੀਂ ਕਰਨੀਆਂ, ਉਹਨੂੰ ਨਾ ਆਪਾਂ ਇਸ ਤਰ੍ਹਾਂ ਹੀ ਸ਼ੇਪ ਦੇਣੀ ਹੈ। ਦੋ ਕੁ ਇੰਚ ਲੈ ਕੇ ਦੇਖੋ, ਉਸ ਤੋਂ ਬਾਅਦ ਇਹਨੂੰ ਆਪਾਂ ਗੋਲਾਈ ਦੇ ਦਾਂਗੇ। ਇਹ ਨਾ ਫਿਰ ਚੌੜੀ ਪੱਟੀ ਦੇਖੋ ਬੰਨ੍ਹਣ ਦੇ ਸੈੱਟ ਨਹੀਂ ਆਉਂਦੀ, ਜਿਹੜੀ ਬਰੀਕ ਪੱਟੀ ਹੁੰਦੀ ਹੈ ਬੰਨ੍ਹਣ ਦੇ ਵਧੀਆ ਸੈੱਟ ਆ ਜਾਂਦੀ ਹੈ ਤਣੀ ਜਿਹੜੀ ਹੁੰਦੀ ਹੈ ਆਪਾਂ। ਉਸ ਤੋਂ ਬਾਅਦ ਸੈਂਟਰ ਤੇ ਨਿਸ਼ਾਨ ਲਾ ਲਿਆ ਜੀ। ਜਿਹੜੀ ਆਪਾਂ ਕਾਟ ਪਾਈ ਹੈ ਪੱਟੀ ਤੇ, ਉਹ ਤੇ ਮੈਂ ਨਾ ਤੁਹਾਨੂੰ ਗੁੰਮ ਸਿਲਾਈ ਲਾਉਣੀ ਦੱਸਦੀ ਹਾਂ। ਗੁੰਮ ਸਿਲਾਈ ਲਾਵਾਂਗੇ ਉੱਥੇ ਤੱਕ। ਉਸ ਤੋਂ ਬਾਅਦ ਦੇਖੋ, ਇਹਦੇ ਨਾਲ ਆਪਾਂ ਅਟੈਚ ਕਰ ਦਾਂਗੇ। ਮਿੰਟਾਂ 'ਚ ਕੇਸਕੀ ਬਣ ਕੇ ਤਿਆਰ ਹੋ ਜੂ। ਦੇਖੋ, ਇੱਥੋਂ ਲੈ ਕੇ ਤੇ ਆਪਾਂ ਗੋਲਾਈ ਤੱਕ ਇਹਦੇ ਉੱਤੇ ਸੀਨ ਮਾਰ ਲਾਂਗੇ। ਦੋਨੇ ਸਾਈਡਾਂ ਤੇ ਸੀਨ ਮਾਰਨ ਤੋਂ ਬਾਅਦ ਇਹਨੂੰ ਆਪਾਂ ਪਲਟਾ ਦਾਂਗੇ। ਪਲਟਾ ਕੇ ਦੇਖੋ, ਜੇ ਸਿੱਧੀ ਹੋ ਜੂ ਪੱਟੀ ਤੇ ਫਿਰ ਸੈਂਟਰ ਵਾਲੀ ਪੱਟੀ ਤੇ ਇਸ ਪੀਸ ਦੇ ਨਾਲ ਆਪਾਂ ਜੋੜ ਦਾਂਗੇ। ਬਹੁਤ ਹੀ ਵਧੀਆ ਕੇਸਕੀ ਬਣ ਕੇ ਤਿਆਰ ਹੋ ਜੂ, ਬਿਲਕੁਲ ਸਫਾਈ ਨਾਲ ਬਣੂਗੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੋਨੇ ਪੱਟੀਆਂ ਆਪਾਂ ਦੇਖੋ ਸਿੱਧੀਆਂ ਕਰ ਲਈਆਂ। ਉਸ ਤੋਂ ਬਾਅਦ ਸੈਂਟਰ ਨਾਲ ਸੈਂਟਰ ਮਿਲਾ ਕੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਦਾਂਗੇ। ਸਿਲਾਈ ਲਾਉਣ ਤੋਂ ਬਾਅਦ ਦੇਖੋ ਜੀ, ਕੇਸਕੀ ਬਣ ਕੇ ਤਿਆਰ ਹੋਊਗੀ। ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਨੂੰ ਲਾਈਕ ਕਰਿਓ।